ਹਾਂਜੀ ਹਾਂਜੀ, ਠੀਕ ਹੈ ਜੀ, ਇਕੱਠੀ ਆ ਜਾ ਬਾਈ। ਤੁਸੀਂ ਸਭ ਤੋਂ ਹੈਰਾਨੀਜਨਕ ਗੱਲ ਦੇਖੋ, ਇਹਦੇ ਵਿੱਚ ਇਸ ਔਤਾਂ ਵਾਲੀ ਪਿੰਡ ਤੇ ਦੂਜਾ ਪਿੰਡ ਹੈਗਾ ਨਾਲ ਕਲੀਆ, ਮਾਨਸਾ ਜ਼ਿਲ੍ਹੇ ਦੇ ਪਿੰਡ। ਪਹਿਲਾਂ ਇਹਨਾਂ ਨੇ ਸਾਰਾ ਲੁਧਿਆਣਾ, ਮੋਹਾਲੀ ਵਾਲੇ ਪਾਸੇ, ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸਾਰਾ ਜ਼ਹਿਰ ਪਾ ਕੇ ਪਹਿਲਾਂ ਲੋਕਾਂ ਨੂੰ ਮਾਰਤਾ। ਹੁਣ ਆਹ ਏਰੀਆ ਬਚਿਆ ਸੀਗਾ, ਇਹ ਮਾਰਤੇ, ਤਾਂ ਪਹਿਲਾਂ ਹੀ ਮਰੇ ਹੋਏ ਨੇ। ਆਹ ਨੇੜੇ ਇਹਨਾਂ ਦੇ ਆਹ ਬਣਾ ਵਾਲੀ ਲੱਗਿਆ ਹੋਇਆ ਥਰਮਲ। 6 ਗੱਡੀਆਂ ਰੋਜ਼ ਕੋਲੇ ਦੀਆਂ ਫੂਕੀਆਂ ਜਾਂਦੀਆਂ ਨੇ। ਤੁਸੀਂ ਦੇਖੋ ਵੀ ਕਿਵੇਂ ਲੋਕ ਸਾਹ ਲੈ ਰਹੇ। ਦੋ ਫੈਕਟਰੀਆਂ, ਗੁੱਲਾ ਫੈਕਟਰੀ ਲੱਗੀ ਹੋਈ ਹੈ, ਇੱਕ ਹੋਰ ਕੋਈ ਰਿਲਾਇੰਸ ਫੈਕਟਰੀ ਲਾ ਰਹੀ ਹੈ ਇੱਥੇ। ਜਾਣੀ ਹੁਣ ਆਹ ਜਿਹੜੇ ਅੰਦਰ ਬੰਦੇ ਬੈਠੇ ਆ, ਕੌਣ ਆ? ਹਿੰਦੀ ਬੋਲਣ ਵਾਲੇ ਬੰਦੇ ਆ, ਪਤਾ ਨਹੀਂ ਕਿੱਥੋਂ ਆਏ ਆ ਇਹ, ਬੰਗਾਲ ਦੇ ਆ, ਯੂਪੀ ਦੇ ਆ, ਬਿਹਾਰ ਦੇ ਆ, ਹਿਮਾਚਲ ਦੇ ਆ। ਇੱਥੇ ਆ ਕੇ ਪੰਜਾਬ ਜ਼ਮੀਨਾਂ ਲੈ ਕੇ, ਇੰਡਸਟਰੀ ਲਾ ਕੇ ਇੱਥੇ ਲੋਕਾਂ ਦਾ ਪਾਣੀ ਵੀ ਦੂਸ਼ਿਤ ਕਰ ਰਹੇ ਆ, ਕੈਮੀਕਲ ਪਾ ਕੇ, ਜ਼ਹਿਰਾਂ ਪਾ ਕੇ ਹਵਾ ਵੀ ਦੂਸ਼ਿਤ ਕਰ ਰਹੇ ਨੇ, ਧਰਤੀ ਵੀ ਜ਼ਹਿਰੀਲੀ ਕਰ ਰਹੇ ਨੇ। ਇਹਨਾਂ ਨੇ ਰਹਿਣਾ ਥੋੜੀ ਇੱਥੇ। ਇੱਥੇ ਜਿਹੜੇ ਆਲੇ ਦੁਆਲੇ ਦੇ 50 ਪਿੰਡ ਨੇ ਇਸ ਇਲਾਕੇ ਦੇ, ਉਹ ਸਾਰੇ ਪੀੜਤ ਹੋਣਗੇ। ਦੂਜੀ ਗੱਲ, ਸਵਾਲ, ਸਾਡੇ ਲੋਕ ਦੱਲੇ ਆ ਬਾਈ, ਸਮਝਣ ਦੀ ਲੋੜ ਆ। ਇਹ ਪੈਲੀ ਦਿੱਤੀ ਕਿਹਨੇ ਆ? ਕੋਈ ਦੱਸਦਾ, ਕੋਈ ਡਾਕਟਰ ਆ ਜੋਗੇ ਵਾਲੇ ਦਾ, ਪਤਾ ਨਹੀਂ ਕੀ ਨਾਂ ਦਾ। ਉਹ ਬੰਦਾ ਬੰਝ ਕੱਢ ਕੇ ਗਿਆ ਇਹਨਾਂ ਲੋਕਾਂ ਨੂੰ, ਆਪ ਤਾਂ ਵੇਚ ਕੇ ਪੈਲੀ ਵੱਜਿਆ, ਲੈ ਕੇ ਸਾਰਾ ਟੱਬਰ ਕੈਨੇਡਾ। ਕਹਿੰਦਾ ਆਪ ਇੱਥੇ ਰਹਿ, ਵੀ ਤੈਨੂੰ ਪਤਾ ਵੀ ਮੈਂ ਕਿਸੇ ਫੈਕਟਰੀਆਂ ਨੂੰ ਪੈਲੀ ਦੇ ਰਿਹਾ, ਕਿਸੇ ਕੰਪਨੀ ਨੂੰ ਪੈਲੀ ਦੇ ਰਿਹਾ, ਤੂੰ ਕਿਉਂ ਦੇ ਰਿਹਾ ਬਾਈ? ਕਿ ਜ਼ਿਮੀਂਦਾਰ ਨੂੰ ਪੈਲੀ ਦੇ ਜਾਂਦਾ। ਸਸਤੇ ਭਾਵਾਂ 'ਚ ਪੈਲੀ ਲਈ, ਕਿੰਨੇ ਕੁ ਲੱਖ ਨੂੰ ਕਿੱਲਾ ਲਿਆ ਹੋਣਾ? 50,000, 50-60 ਹਜ਼ਾਰ ਨੂੰ ਕਿੱਲਾ ਲਿਆ, 40-42 ਲੱਖ ਨੂੰ ਵੇਚ ਕੇ ਇੱਥੇ ਤੁਰ ਗਿਆ। ਦੂਜੀ ਗਲਤੀ ਕਿਹਦੀ ਆ? ਅਸੀਂ ਕਿਉਂ ਜ਼ਿੰਮੇਵਾਰ? ਮੈਂ ਕਹਿਣਾ ਸਾਡੇ ਲੋਕਾਂ ਨੂੰ, ਮੈਂ ਇਸ ਪਿੰਡ ਵੀ ਦੀ ਲੰਘ ਕੇ ਆਇਆ, ਜਿਹੜਾ ਪਿੰਡ ਆ ਔਤਾਂ ਵਾਲੀ, 15 ਬੰਦੇ ਉਹ ਤਾਂਸ ਕੁੱਟੀ ਜਾਂਦੇ ਆ ਬੈਠੇ ਉਹਦੇ ਥੱਲੇ ਸ਼ੈੱਡ ਜਿਹੇ ਦੇ। ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਤੁਹਾਨੂੰ ਕਿਹੜਾ ਇਹ ਉਹ ਨਹੀਂ ਹੋਣਾ, ਤੁਸੀਂ ਆਓ, ਤੁਸੀਂ ਕਿਉਂ ਨਹੀਂ ਉੱਠ ਕੇ ਆਉਂਦੇ? ਕੋਈ ਨਹੀਂ, ਕੋਈ ਨਹੀਂ, ਤੁਸੀਂ ਜਾਓ, ਅਸੀਂ ਆਉਨੇ ਆ। ਇੱਥੇ ਅਸੀਂ ਉਹ 100 ਮੀਲ ਤੋਂ ਆ ਕੇ ਉੱਠ ਕੇ ਤੁਰ ਕੇ, ਆਹ ਵਿਚਾਰੇ ਜਿੰਨੇ ਹੋਰ ਆਲੇ ਦੁਆਲੇ ਪਿੰਡਾਂ ਤੋਂ ਲੋਕ ਆਏ ਆ ਤੇ ਹਜ਼ਾਰਾਂ ਬੰਦਿਆਂ ਦਾ ਇਕੱਠ ਹੋਇਆ ਪਿਆ, ਪਰ ਇੱਥੇ ਪਿੰਡ 'ਚ ਉੱਠ ਕੇ ਨਹੀਂ ਕੋਈ ਆਉਂਦਾ। ਤੇ ਜ਼ਿੰਮੇਵਾਰ ਫਿਰ ਕੌਣ ਹੈ? ਸਾਡੇ ਲੋਕ, ਮੈਂ ਕਹਿੰਦਾ ਵੱਡੇ ਪੱਧਰ ਤੇ ਜ਼ਿੰਮੇਵਾਰ ਆ। ਅਸੀਂ ਲੋਕ ਇਹ ਸਾਰੇ ਕੰਡੇ ਬੀਜ ਰਹੇ ਆ ਇੱਥੇ। ਅੱਛਾ, ਉਹ ਜਿਹੜਾ ਉਹਨਾਂ ਦੀ ਵਕਾਲਤ ਕਰ ਰਿਹਾ, ਉਹ ਕੌਣ ਆ? ਉਹ ਸਾਡੇ ਉਹ ਦਗੜ ਦੱਲੇ ਲੋਕ ਨੇ, ਸਿਰ ਪੱਗਾਂ 'ਚ ਫਸਾਏ ਹੋਏ ਨੇ। ਵਕਾਲਤ ਜਿਹੜੀ ਫੈਕਟਰੀ ਲਾ ਰਹੀ ਉਹਨਾਂ ਦੀ ਕਰ ਰਿਹਾ ਚੰਦ ਛਿੱਲੜਾਂ ਪਿੱਛੇ। ਇੱਥੋਂ ਦਾ ਪੰਜਾਬ ਪੋਲਿਊਸ਼ਨ ਬੋਰਡ, ਉਹ ਵੀ ਇਹਨਾਂ ਦੇ ਹੱਕ 'ਚ ਭੁਗਤ ਰਿਹਾ। ਪਹਿਲਾਂ ਅਸੀਂ ਬੁੱਢੇ ਦਰਿਆ ਬਾਰੇ ਦੇਖਿਆ, ਜਦੋਂ ਉੱਥੇ ਐਨਜੀਟੀ 'ਚ ਕੇਸ ਗਿਆ, ਸੈਂਟਰ ਪੋਲਿਊਸ਼ਨ ਬੋਰਡ ਦਾ ਪੰਜਾਬ ਪੋਲਿਊਸ਼ਨ ਬੋਰਡ ਨੂੰ ਲਿਖ ਕੇ ਆ ਗਿਆ ਵੀ ਇਹ ਇਮੀਡੀਏਟਲੀ ਬੰਦ ਕੀਤੀ ਜਾਵੇ, ਇਹ ਬੜੀ ਖਤਰਨਾਕ ਕੈਮੀਕਲ ਪਾਇਆ ਜਾ ਰਿਹਾ। ਐਨਜੀਟੀ ਦਾ ਆਰਡਰ ਆ ਗਿਆ, ਅਸੀਂ ਕਮਿਸ਼ਨਰ ਕੋਲ ਲੈ ਗਏ, ਅੱਜ ਤੱਕ ਬੰਦ ਹੋ ਗਿਆ? ਅਸੀਂ ਲੋਕਾਂ ਨੂੰ ਇਕੱਠੇ ਕੀਤਾ, ਲੋਕ ਉੱਠੇ ਨਹੀਂ। ਮਰ ਤਾਂ ਰਹੇ ਨੇ ਇਹ। ਇਹਨਾਂ ਦੇ ਇਹ ਇੱਥੇ ਹਾਲਾਤ ਇਹ ਹੋ ਗਏ, ਸਾਡੇ ਜਵਾਕ ਪੈਦਾ ਹੋਣੋਂ ਹਟ ਗਏ, ਅਪਾਹਜ ਪੰਗ ਜਵਾਕ ਪੈਦਾ ਹੋਣ ਲੱਗੇ, ਮੰਦਬੁੱਧੀ ਜਵਾਕ ਪੈਦਾ ਹੋਣ ਲੱਗੇ। ਪਹਿਲੀ ਗੱਲ ਹੁੰਦੇ ਹੀ ਨਹੀਂ, ਸੈਂਟਰਾਂ ਤੋਂ ਜਵਾਕ ਲੈਣ ਲੱਗੇ ਯਾਰ ਜਾ ਕੇ ਟੀਕੇ ਨਾਲ ਤਾਂ ਸਾਡੇ ਲੋਕ।
ਸਾਡਾ ਦਿਮਾਗ ਘੁੰਮਿਆ। ਮੈਂ ਇਹਨਾਂ ਪਿੰਡਾਂ 'ਚ ਆ ਕੇ ਮੈਂਬਰੀ ਸਰਪੰਚੀ ਕਰਨੀ, ਅਸੀਂ ਕਿਉਂ ਤੁਰੇ ਫਿਰਦੇ ਆ ਬਾਈ? ਸਾਨੂੰ ਇਹ ਆ ਵੀ ਨਹੀਂ ਯਾਰ, ਜੇ ਇਹ ਪੰਜਾਬ ਜਿਉਂਦਾ ਤਾਂ ਅਸੀਂ ਜਿਉਂਦੇ ਆ, ਜੇ ਆਹ ਲੋਕ ਜਿਉਂਦੇ ਤਾਂ ਆਪਾਂ ਜਿਉਂਦੇ ਆ। ਯਾਰ ਧੰਨਵਾਦ ਮਾਨਸਾ ਦੇ ਲੋਕਾਂ ਦਾ, ਬਠਿੰਡੇ ਵਾਲਿਆਂ ਦਾ, ਇਹ ਤਾਂ ਉੱਠ ਕੇ ਖੜੇ ਹੋ ਜਾਂਦੇ ਆ। ਹਲੇ ਇੱਧਰ ਨੂੰ ਤਾਂ ਲੋਕ ਵੀ ਨਹੀਂ ਇਕੱਠੇ ਹੁੰਦੇ ਆ, ਦੁਆਬੇ ਵਾਲੇ ਪਾਸੇ ਬਾਈ ਲੋਕ ਵੀ ਚੁੱਪ ਕਰੇ ਬੈਠੇ ਆ। ਤਾਂ ਇਹ ਬਾਈ ਬੜਾ ਖਤਰਨਾਕ ਕੰਮ ਆ ਔਰ ਇਹਦੇ ਤੇ ਨੱਥ ਸਾਨੂੰ ਪਾਉਣੀ ਚਾਹੀਦੀ। ਲੋਕਾਂ ਨੂੰ ਮੈਂ ਅਪੀਲ ਕਰਦਾ, ਕਿਸੇ ਪਿੰਡ ਦੀ ਘਟਨਾ ਵਾਪਰਦੀ ਆ, ਹੁਣ ਮੈਂ ਇਹੀ ਗੱਲ ਅੱਜ ਫੇਰ ਕਹਿਣਾ, ਮੈਂ ਇੱਕ ਦਿਨ ਪਹਿਲਾਂ ਸਟੇਜ ਤੇ ਬੋਲ ਕੇ ਗਿਆ ਜਦੋਂ ਮੈਂ ਕਮਾਲੂ ਪਿੰਡ ਵਾਲੀ ਫੈਕਟਰੀ ਦੇ ਉੱਥੇ ਵੀ ਉਹ ਟਾਇਰ ਫੂਕਣ ਵਾਲੀ ਫੈਕਟਰੀ ਲਾਤੀ, ਉਹ ਟਾਇਰ ਫੂਕੀ ਜਾਂਦਾ, ਸਾਰੀ ਕਾਲਸ ਧੂੰਆਂ ਸਾਰਾ ਪਿੰਡ ਤੇ ਡਿੱਗੀ ਜਾਂਦਾ, ਸਾਰਾ ਹਵਾ ਉੱਥੇ ਦੂਸ਼ਿਤ ਹੋਈ ਜਾਂਦੀ।
ਇੱਕ ਬਾਈ ਬਹੁਤ ਜਗ੍ਹਾ ਨਾ ਅਜਿਹਾ ਹੋਇਆਗਾ, ਜਿਵੇਂ ਉਹ ਟਾਇਰ ਫੈਕਟਰੀ ਦੀ ਤੁਸੀਂ ਗੱਲ ਕੀਤੀ ਹੈ, ਪਹਿਲਾਂ ਕੁਝ ਹੋਰ ਕਹਿੰਦੇ ਨੇ ਫੈਕਟਰੀ, ਗੁੰਮਰਾਹ ਕੀਤਾ ਜਾਂਦਾ ਵੀ ਇਹ ਫੈਕਟਰੀ ਕਿਸੇ ਹੋਰ ਚੀਜ਼ ਦੀ ਹੈ, ਬਾਅਦ ਦੇ ਵਿੱਚ ਕੁਝ ਹੋਰ ਲਗਾਤਾ।
ਪਹਿਲਾਂ ਤਾਂ ਕਹਿੰਦੇ ਦੁੱਧ ਦਾ ਪਲਾਟ ਆ ਜੀ, ਪਹਿਲਾਂ ਤਾਂ ਕਹਿੰਦੇ ਪਨੀਰ ਬਣਾਵਾਂਗੇ ਜੀ, ਹੈਂ, ਪਹਿਲਾਂ ਤਾਂ ਆਲੂਆਂ ਤੋਂ ਬਣਾਵਾਂਗੇ ਜੀ, ਉਹ ਜਿਹੜੀਆਂ ਖਾਂਦੇ ਆ ਆਪਣੇ ਲੋਕ ਚਿਪਸਾਂ ਜੀਆਂ, ਪਹਿਲਾਂ ਤਾਂ ਬਹੁਤ ਕੁਝ ਕਹਿੰਦੇ ਆ, ਮਗਰੋਂ ਪਤਾ ਲੱਗਦਾ ਵੀ ਇਹ ਤਾਂ ਰੈੱਡ, ਜਿਹੜੀ ਤੁਸੀਂ ਦੇਖੋ ਆਹ ਜਿਹੜੀ ਰੈੱਡ ਕੈਟਾਗਰੀ ਦੀ ਫੈਕਟਰੀ ਆ, ਮੰਨੇ ਆ ਉੱਥੇ ਅਧਿਕਾਰੀ ਜਿਹੜੇ ਆਏ ਆ, ਅੱਜ ਪਬਲਿਕ ਹੀਅਰਿੰਗ ਆ ਇੱਥੇ।
ਬਿਲਕੁਲ ਬਾਈ, ਬਿਲਕੁਲ। ਜੀ
ਮੈਂ ਲੋਕਾਂ ਨੂੰ ਹੋਰ ਅਪੀਲ ਕਰਦਾ ਤੁਹਾਡੇ ਰਾਹੀਂ, ਮੇਰੀ ਗੱਲ ਧਿਆਨ ਨਾਲ ਸੁਣ ਲਓ ਪੰਜਾਬ ਦੇ ਲੋਕੋ। ਜਦੋਂ ਹੁਣ ਕੋਈ ਅੱਗੇ ਪਤਾ ਕੀ ਕਰਦੇ ਸੀ, ਫੈਕਟਰੀ ਲੁਧਿਆਣੇ ਲੱਗਣੀ ਹੈ, ਪਬਲਿਕ ਹੀਅਰਿੰਗ ਕਰਾ ਦਿੰਦੇ ਸੀ ਲਾ ਕੇ ਕਿਸੇ ਬਰਨਾਲੇ, ਕਿਸੇ ਪਟਿਆਲੇ, ਆਪਦੇ ਲੋਕਾਂ ਨੂੰ ਬਿਠਾ ਕੇ ਉਹਦੇ ਡਰਾਮਾ ਰਚ ਕੇ ਮੀਡੀਆ 'ਚ ਖਬਰਾਂ ਦੇ, ਹਾਂ ਵੀ ਪਬਲਿਕ ਹੀਅਰਿੰਗ ਹੋ ਗਈ, ਲੋਕਾਂ ਦੀ ਸੁਣਵਾਈ ਅਸੀਂ ਕਰ ਲਈ, ਲੋਕ ਕਹਿੰਦੇ ਅਸੀਂ ਸਹਿਮਤ ਹਾਂ, ਸਾਨੂੰ ਮਨਜ਼ੂਰ ਹੈ।
ਬਾਈ, ਮੈਂ ਤਾਂ 70% ਇੱਥੋਂ ਹੀ ਲੱਗਿਆ।
ਅੱਜ ਸੋਸ਼ਲ ਮੀਡੀਆ ਨੇ ਜਦੋਂ ਰੌਲਾ ਪਿਆ, ਲੋਕਾਂ ਨੇ ਇਹ ਜਗਾ ਤੇ ਲੋਕ। ਹੁਣ ਜਿਹੜੀ ਪਬਲਿਕ ਹੀਅਰਿੰਗ, ਦੋ ਵੱਡੀਆਂ ਘਟਨਾਵਾਂ ਨੇ ਪੰਜਾਬ ਦੇ ਅੰਦਰ। ਪਹਿਲੀ ਵੱਡੀ ਘਟਨਾ ਹੋਈ ਚਮਕੌਰ ਸਾਹਿਬ ਦੇ ਕੋਲੇ, ਜਿੱਥੇ ਨੀਲੋਂ ਨਹਿਰ ਦੇ ਉੱਤੇ ਅਸੀਂ ਵੀ ਗਏ ਸੀਗੇ। 1100 ਏਕੜ ਦੇ ਵਿੱਚ ਬਹੁਤ ਰੈੱਡ ਕੈਟਾਗਰੀ ਦੀ ਫੈਕਟਰੀ ਲੱਗ ਰਹੀ ਹੈ, ਜਿਹਨੇ ਜ਼ਹਿਰ ਸਾਰਾ ਨਾਲ ਨਹਿਰ ਸੁੱਟਣਾ, ਨਾਲ ਦਰਿਆ ਸੁੱਟਣਾ। ਉੱਥੇ 50 ਪਿੰਡਾਂ ਦੇ ਲੋਕ ਇਕੱਠੇ ਹੋ ਗਏ ਉਸ ਦਿਨ। ਉਹਦੇ ਵੀ ਸਾਡੇ ਲੋਕਾਂ ਨੇ, ਜਿੰਨੇ ਇਹਨਾਂ ਦੇ ਅਧਿਕਾਰੀ ਆਏ, ਉੱਥੇ ਡੀਸੀ ਵੀ ਆਈ ਸੀਗੀ, ਇੱਥੇ ਸਾਡਾ ਐਸਡੀਐਮ ਆਇਆ, ਕਿਸੇ ਨੂੰ ਗੱਲ ਨਹੀਂ ਆਉਣ ਦਿੱਤੀ, ਸਾਰੀਆਂ ਗੱਲਾਂ ਝੂਠੇ ਪਾ ਕੇ ਲੋਕਾਂ ਨੇ ਤੋਰੇ ਆ। ਅੱਜ ਵੀ ਇੱਥੇ ਲੋਕ ਇਕੱਠੇ ਹੋਏ ਆ। ਦੂਜੀ ਵੱਡੀ ਘਟਨਾ ਪੰਜਾਬ 'ਚ ਕਿ ਲੋਕ ਹਜ਼ਾਰਾਂ ਦੀ ਗਿਣਤੀ 'ਚ ਆਸੇ-ਪਾਸੇ ਪਿੰਡਾਂ ਤੋਂ ਉੱਠ ਕੇ ਆਏ ਆ। ਇਹ ਉੱਠਣਾ ਪੈਣਾ ਬਾਈ, ਨਹੀਂ ਅਸੀਂ ਤਾਂ ਤਰਸਾਂਗੇ। ਮੈਂ ਹਿਸਾਬ ਨਾਲ ਅਸੀਂ ਤਾਂ ਯਾਰ ਸਾਡੀ ਜ਼ਿੰਦਗੀ ਹੈ ਨਾ ਜਿਹੜੀ ਜੀ ਆਹ ਫੈਕਟਰੀਆਂ ਕਾਰਖਾਨੇ ਲੱਗ ਗਏ ਜਿਹੜੇ, ਯਾਰ ਕੀ ਲੋੜ ਆ ਪੰਜਾਬ ਦੇ ਵਿੱਚ ਫੈਕਟਰੀਆਂ ਦੀ, ਮੈਨੂੰ ਦੱਸੋ ਕੋਈ ਲੋੜ ਹੈ?
ਕਾਰਨ ਕੀ ਮੰਨਦੇ ਹੋ ਬਾਈ, ਪੰਜਾਬ ਦੇ ਵਿੱਚ ਧੱਕੇ ਨਾਲ ਥੋਪੀਆਂ ਜਾਂਦੀਆਂ, ਹਾਲਾਂਕਿ ਰਾਜਸਥਾਨ ਬਹੁਤ ਵਿਹਲਾ ਪਿਆ।
ਉਹ ਬਾਈ ਹਿੰਦੀ ਬੋਲਣ ਵਾਲੇ ਬੰਦੇ, ਹਿੰਦੀ ਬੋਲਣ ਵਾਲੇ ਬੰਦੇ ਉਹ ਪਤਾ ਨਹੀਂ ਕਿੱਥੋਂ ਆਏ ਆ, ਉਹ ਸਾਡੇ ਲੋਕਾਂ ਨੂੰ ਡੀਲ ਕਰ ਰਹੇ ਆ। ਅਸੀਂ ਆਹ ਸਹੂਲਤਾਂ ਦੇਵਾਂਗੇ ਅਸੀਂ। ਆਹ ਦੂਜੀ ਗੱਲ ਹੋਰ ਸੁਣ ਲਓ, ਆਹ ਇਲਾਕੇ ਦੇ ਲੋਕ ਖੜੇ ਆ, ਇਹਨਾਂ ਦੇ ਨੇੜੇ ਆ ਬਣਾ ਵਾਲੀ ਲੱਗਿਆ ਹੋਇਆ ਥਰਮਲ। ਮੈਨੂੰ ਐ ਦੱਸੋ ਇਹਨਾਂ ਨੂੰ ਨੌਕਰੀਆਂ ਕਿਹਨੂੰ ਦਿੱਤੀਆਂ, ਉੱਥੇ ਕੌਣ ਵੱਡੇ ਉਹਨਾਂ ਦੇ ਬੈਠਾ ਕੌਣ ਆ ਬਾਈ? ਪਹਿਲਾਂ ਦੱਸੋ ਕੌਣ ਬੈਠਾ ਯਾਰ?
ਦਿਹਾੜੀਆਂ ਕਰ ਰਹੇ ਆ ਬਾਈ।
ਨਹੀਂ, ਉੱਥੇ ਜਿੰਨੇ ਉੱਚੇ ਅਹੁਦਿਆਂ ਤੇ ਬੈਠੇ ਆ ਸਾਰੇ ਕਿੱਥੋਂ ਦੇ ਆ? ਕੋਈ ਹਿਮਾਚਲ ਦਾ, ਕੋਈ ਬਿਹਾਰ ਦਾ, ਕੋਈ ਯੂਪੀ ਦਾ। ਉਹ ਯਾਰ ਹੱਦ ਹੋ ਗਈ, ਧਰਤੀ ਸਾਡੀ ਰੋਕ ਲਈ, ਪਾਣੀ ਸਾਡਾ ਜ਼ਹਿਰੀਲਾ ਕਰਤਾ, ਹਵਾ ਸਾਡੀ ਜ਼ਹਿਰੀਲੀ ਕਰਤੀ, ਮਰ ਅਸੀਂ ਰਹੇ ਹਾਂ, ਜਵਾਕ ਸਾਡੇ ਮਰ ਰਹੇ ਆ। ਨੌਕਰੀਆਂ ਤੇ ਲਿਆ ਕੇ ਕੌਣ ਬਿਠਾ ਰਿਹਾ? ਹਜ਼ਾਰਾਂ ਬੰਦਾ ਇੱਥੇ ਲਿਆ ਕੇ ਬਿਠਾਤਾ, ਲੱਖਾਂ ਬੰਦਾ ਲੁਧਿਆਣੇ ਆ ਕੇ ਬਹਿ ਗਿਆ। ਮੈਂ ਪਹਿਲਾਂ ਵੀ ਗੱਲ ਬੋਲੀ ਆ ਵੀ ਤੁਹਾਡੀ ਜਿਹੜਾ ਡੈਮੋਗ੍ਰਾਫੀ ਆ ਪੰਜਾਬ ਦੀ, ਉਹ ਬਦਲ ਚੁੱਕੀ ਆ। ਸਾਡੀ ਸਥਿਤੀ ਹੋਰ ਹੋ ਜਾਣੀ ਆ। ਅੱਗੇ ਮਰਦਮਸ਼ੁਮਾਰੀ ਆ ਅਗਲੇ ਸਾਲ, ਉੱਥੇ ਤੁਸੀਂ ਦੇਖੋਗੇ ਸਾਡੀ ਗਿਣਤੀ ਘਟਣੀ ਹੈ, ਸਾਡੀ ਆਪੀ ਘਟਣੀ ਹੈ। 10 ਲੱਖ ਬਾਹਰਲੇ ਬੰਦੇ ਦੀ ਵੋਟ ਲੁਧਿਆਣੇ 'ਚ ਬਣ ਗਈ, ਆਮ ਸ਼ਹਿਰਾਂ 'ਚ 10-10, 20-20 ਹਜ਼ਾਰ ਵੋਟਾਂ ਬਣੀਆਂ ਪਈਆਂ। ਸਾਡੇ ਕੱਲਾ ਕੱਲਾ ਜਵਾਕ ਜੰਮਣ ਲਾ ਕੇ ਉਹ ਕੈਨੇਡਾ ਅਮਰੀਕਾ ਨੂੰ ਤੱਕ ਚੱਕਤਾ। ਕਿਸੇ ਨੂੰ ਪੁਲਿਸ ਨੇ ਝੂਠੇ ਮੁਕਾਬਲੇ 'ਚ ਮਾਰ ਦੇਣਾ, ਕਿਸੇ ਨੂੰ ਚਿੱਟੇ ਨੇ ਖਾ ਜਾਣਾ। ਅਸੀਂ ਤਾਂ ਗਏ, ਅਸੀਂ ਜਿਹੜੇ ਹੈਗੇ ਆ ਉਹ ਵੀ ਅਸੀਂ ਮੁੱਠੀ ਭਰ ਇਕੱਠੇ ਨਹੀਂ। ਇੱਕ ਹੋਰ ਗੱਲ ਸੁਣ ਲਓ, ਇਹ ਜਿਹੜੇ ਹਾਲਾਤ ਬਣੀ ਜਾਂਦੇ ਆ, ਸਾਡੇ ਲੋਕ ਕਹਿੰਦੇ ਆ ਵੋਟਾਂ ਨਾਲ ਬਦਲ ਦਿਆਂਗੇ। ਜਦੋਂ ਤੁਹਾਡੀ ਗਿਣਤੀ ਘਟ ਗਈ, ਤੁਹਾਡੀ ਵੋਟਾਂ ਦੀ ਬੁੱਕਤ ਕੀ ਰਹਿ ਜੂਗੀ? ਤੁਹਾਡੀ ਵੋਟਾਂ ਦੀ ਗਿਣਤੀ ਨਹੀਂ ਹੋਣੀ। ਇਹ ਬਸਤੀ ਬਣਾ ਕੇ ਪੰਜਾਬ ਨੂੰ ਉਜਾੜਿਆ ਜਾ ਰਿਹਾ। ਅਸੀਂ ਇਹਦਾ, ਮੈਂ ਬਹੁਤ ਚਿਰ ਤੋਂ, ਸਾਡੀ ਸਾਰੀ ਟੀਮ ਇਹਦਾ ਬੜੇ ਚਿਰ ਤੋਂ ਰੌਲਾ ਪਾ ਕੇ ਵਿਰੋਧ ਕਰਦੇ ਆਂ ਵੀ ਪੰਜਾਬ ਦੇ ਅੰਦਰ ਹਿਮਾਚਲ ਦੀ ਤਰ੍ਹਾਂ, ਉੱਤਰਾਖੰਡ ਦੀ ਤਰ੍ਹਾਂ, ਨਾਗਾਲੈਂਡ ਦੀ ਤਰ੍ਹਾਂ ਇਹ ਕਾਨੂੰਨ ਬਣਨੇ ਚਾਹੀਦੇ ਵੀ ਕੋਈ ਐਗਰੀਕਲਚਰ ਲੈਂਡ, ਸਾਡੀ ਵਾਹੀਯੋਗ ਜ਼ਮੀਨ ਬਾਹਰਲਾ ਬੰਦਾ ਲੈ ਨਾ ਸਕੇ। ਇਹ ਕਾਨੂੰਨ ਬਣਿਆ ਹੁੰਦਾ ਤਾਂ ਇੱਥੇ 40, 45 ਜਾਂ 1100, 1000 ਏਕੜ ਸਾਡੀਆਂ ਜ਼ਮੀਨਾਂ ਤੇ ਜਾ ਕੇ ਫੈਕਟਰੀਆਂ ਲਾ ਜਾਂਦਾ ਕੋਈ। ਦੂਜਾ, ਸਾਨੂੰ ਸਾਡੀਆਂ ਨੌਕਰੀਆਂ ਜੇ ਕਿਸੇ ਬਾਹਰਲੇ ਬੰਦੇ ਲੈਣਾ, ਸ਼ਰਤਾਂ ਪੂਰੀਆਂ ਕਰੇ, ਤੁਸੀਂ ਹਿਮਾਚਲ ਜਾ ਕੇ ਨੌਕਰੀ ਲੈ ਕੇ ਦਿਖਾਓ, ਰਾਜਸਥਾਨ ਚਲੇ ਜਾਓ, ਮਹਾਰਾਸ਼ਟਰ, ਨਾਗਾਲੈਂਡ ਚਲੇ ਜਾਓ। ਸਾਡੇ ਜੇ ਵੋਟ ਬਣਨੀ ਹੈ ਇੱਥੇ ਆ ਕੇ ਦੂਜੇ ਸੂਬਿਆਂ ਦੀ ਤਰ੍ਹਾਂ, ਉਹ ਕਾਨੂੰਨ ਬਣਨੇ ਚਾਹੀਦੇ ਆ। ਹੁਣ ਬਾਹਲੇ ਬੰਦੇ ਮੈਨੂੰ ਕਹਿੰਦੇ ਤੂੰ ਨਫ਼ਰਤ ਕਰਦੇ ਆ। ਮੈਂ ਸਾਡੀ ਕੋਈ ਨਫ਼ਰਤ ਨਹੀਂ ਹੈ, ਸਾਡੇ ਬੰਦੇ ਕੰਮ ਕਰਨ ਜਾਂਦੇ ਆ, ਜੀ ਸਦਕੇ ਸਾਡੇ ਵੀ ਕੰਮ ਕਰਨ, ਸਾਨੂੰ ਕੋਈ ਦਿੱਕਤ ਨਹੀਂ। ਹੁਣ ਜਿਹੜਾ ਝੋਨਾ ਸਾਡੇ ਪ੍ਰਵਾਸੀ ਬੰਦੇ ਨੇ ਲਾਇਆ, ਸਾਨੂੰ ਕੋਈ ਸਮੱਸਿਆ ਨਹੀਂ। ਮਸਲਾ ਜਦੋਂ ਵੋਟ ਬਣੂਗੀ, ਸਾਡੀ ਗਿਣਤੀ ਘਟੂਗੀ, ਡੈਮੋਗ੍ਰਾਫੀ ਬਦਲੂਗੀ, ਸੱਭਿਆਚਾਰ ਖਤਮ ਹੋਊਗਾ ਸਾਡਾ, ਸਾਡੀ ਬੋਲੀ ਮਰੂਗੀ, ਸਾਡਾ ਇਤਿਹਾਸ ਤੇ ਕਿੱਡੀ ਵੱਡੀ ਸਾਡੀ ਗੜਬੜ ਹੋਊਗੀ ਗੱਲ ਦੇ ਨਾਲ। ਸਾਡੇ ਲੋਕਾਂ ਨੂੰ ਸਮਝ ਹੀ ਨਹੀਂ ਪੈ ਰਹੀ ਯਾਰ ਇਹ। ਪਰ ਮੈਂ ਆਪਣੇ ਲੋਕਾਂ ਨੂੰ ਗਾਲਾਂ ਤਾਂ ਕੱਢਦਾ ਵੀ ਇਹ ਜਿੰਨੇ ਬੰਝ ਕੱਢਦੇ ਆ, ਜਿੰਨੇ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਕਮਰੇ ਦੇ ਕੇ ਜਵਾਈ ਬਣਾ ਕੇ ਬਿਠਾਇਆ ਕਿਹਨੇ ਨੂੰ?
ਵੋਟਾਂ ਬਣਾਈ ਬੈਠੇ ਬਈ।
ਵੋਟਾਂ ਬਣਾਈ ਬੈਠੇ ਪਿੰਡਾਂ 'ਚ।
ਵੋਟਾਂ ਬਣਾਈ ਬੈਠੇ ਤੇ
ਹਾਂ।
ਤੁਸੀਂ ਬਈ ਬਣਾਲੀ ਵਗ ਜਾਓ, ਸਾਡੇ ਪਿੰਡ ਹੈ, ਤੁਹਾਨੂੰ ਪਤਾ ਨਹੀਂ ਲੱਗਣਾ ਵੀ ਤੁਸੀਂ ਯਕੀਨ ਨਾਲ ਮੈਂ ਪੰਜਾਬ 'ਚ।
ਮੈਂ ਆਇਆ, ਮੈਂ ਆ ਜਿਹੜਾ ਰਾਮੇ ਲੱਗੀ ਰਿਫਾਈਨਰੀ, ਉੱਥੇ ਕਈ ਵਾਰੀ ਜਾਈਦਾ, ਐਂ ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਆ। ਸਾਡਾ ਖਤਮ ਹੋ ਜਾਂਦਾ ਸਾਰਾ ਕੁਝ, ਕਿੱਡਾ ਖਤਮ ਹੋ ਜਾਂਦਾ। ਹੱਲੇ ਨਹੀਂ ਲੋਕ ਜਾਗ ਰਹੇ, ਇੰਨਾ ਕੁਝ ਹੋਈ ਜਾਂਦਾ, ਇਹਦੇ ਬਾਵਜੂਦ ਵੀ ਤਾਂ ਤੁਸੀਂ ਛਿੱਤਰ ਹੀ ਖਾਣੇ ਆ, ਤੁਸੀਂ ਮਰਨੇ ਆ, ਪਰ ਹੋਰ ਤੁਹਾਡੇ ਕੋਲ ਰਾਹ ਕੋਈ ਨਹੀਂ। ਇਕੱਠੇ ਹੋ ਕੇ ਮੇਰੀ ਬੇਨਤੀ ਆ ਲੋਕਾਂ ਨੂੰ ਕਿ ਲੋਕੋ, ਇਹ ਮਸਲਾ ਇਹ ਨਾ ਸੋਚਿਆ ਕਰੋ, ਮੈਂ ਤਾਂ ਆਪਦੇ ਕਮਾਲੂ ਬੋਲਿਆ ਸੀ। ਉਹ ਲੋਕੋ, ਤੁਸੀਂ ਜਿੱਦੇ ਲੁਧਿਆਣੇ ਅਸੀਂ ਹਾਕਾਂ ਮਾਰੀਆਂ, ਕਿਉਂ ਨਹੀਂ ਉੱਠ ਕੇ ਆਏ?
ਆ ਗੱਠਾਂ ਵਾਲੀ ਲਾਤੇ ਜੀ ਫਿਰ।
ਲਾਤੀ ਹੋਣੀ ਆ ਬਾਈ।
ਹਾਂ। ਬਾਈ ਜੀ, ਪਬਲਿਕ ਹੇਅਰਿੰਗ ਸੀ। ਹਾਲਾਂਕਿ ਲੋਕਾਂ ਨੇ ਸਵਾਲ ਕੀਤੇ, ਇੱਕ ਵੀ ਸਵਾਲ ਦਾ ਇਹਨਾਂ ਨੇ ਸਹੀ ਆਨਸਰ ਨਹੀਂ ਦਿੱਤਾ।
ਉਹ ਬਾਈ ਯਾਰ ਚੋਰ ਆ, ਖੁਦ ਮੰਨ ਰਹੇ ਆ ਵੀ ਰੈੱਡ ਕੈਟਾਗਰੀ ਫੈਕਟਰੀ ਆ, ਇੰਨੀ ਪੋਲਿਊਟਡ ਆ, ਇਹ ਪ੍ਰਦੂਸ਼ਣ ਕਰੂਗੀ ਹਵਾ ਦੇ ਵਿੱਚ, ਲਿਖ ਕੇ ਉਹਨਾਂ ਲਿਖਿਆ ਹੋਇਆ।
ਲਿਖ ਕੇ ਜਿਹੜਾ ਉਹਨਾਂ ਨੇ ਪੂਰਾ ਡਾਟਾ ਦਿੱਤਾ, ਉਹਦੇ ਵਿੱਚ ਵੀ ਲਿਖਿਆ ਹੋਇਆ ਵੀ ਆਹ ਆਹ ਪ੍ਰਦੂਸ਼ਣ ਕਰੂਗੀ ਇਹ। ਉਹਦੇ ਬਾਵਜੂਦ ਵੀ ਯਾਰ ਪੰਜਾਬ ਨੂੰ ਕਿਉਂ ਮਾਰਿਆ ਜਾ ਰਿਹਾ ਯਾਰ? ਆਹ ਰਾਜਸਥਾਨ ਟਿੱਬੇ ਪਏ ਲਾ ਲਓ ਫੈਕਟਰੀਆਂ ਨਾਲ, ਲੋਕ ਨਹੀਂ ਉੱਥੇ। ਅਸੀਂ ਰਾਜਸਥਾਨੀਆਂ ਨੂੰ ਵੀ ਉੱਥੇ ਲੋਕਾਂ ਨੂੰ ਮਾਰੋ, ਲੋਕਾਂ ਨੇ ਲਾਓ ਟਿੱਬਿਆਂ ਦੇ ਬਾਹਰ ਨੂੰ ਖਾਲੀ ਥਾਂ 'ਤੇ ਲਾ ਕੇ ਜਾ ਕੇ ਲਾ ਲਓ। ਲੋਕਾਂ 'ਚ ਅਸਲ ਦੇ ਵਿੱਚ ਸਾਡੇ ਲੋਕਾਂ ਨੂੰ ਸਮਝ ਨਹੀਂ ਹੈਗੀ ਯਾਰ। ਕੋਈ ਬਹੁਤ ਵੱਡੀਆਂ ਡੂੰਘੀਆਂ ਸਾਜ਼ਿਸ਼ਾਂ, ਉਹ ਤੁਹਾਡੀ ਜ਼ਮੀਨਾਂ 'ਚ ਜ਼ਹਿਰ ਪਾਤੀ, ਤੁਹਾਡੇ ਪਾਣੀ ਜ਼ਹਿਰ ਪਾਤੀ, ਤੁਹਾਡੀ ਜਵਾਨੀ ਚਿੱਟਿਆਂ ਨਾਲ ਮਾਰਤੀ, ਤੁਹਾਡੀ ਬੋਲੀ ਮਾਰਤੀ, ਤੁਹਾਡੀਆਂ ਜ਼ਮੀਨਾਂ ਖੋਹਣ ਪੈ ਗਏ। ਆਹ ਲੈਂਡ ਪੂਲਿੰਗ ਨੀਤੀ ਆ, ਆ ਚੱਕ ਲਿਆ। ਹੁਣ ਇਹ ਕਹਿੰਦਾ ਭਗਵੰਤ ਸਿੰਘ ਕਹਿੰਦਾ ਵੀ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਨਹੀਂ ਲਵਾਂਗੇ। ਮੈਨੂੰ ਇਹ ਦੱਸੋ, ਜਿੱਥੇ ਜਿੱਥੇ ਇਹਨਾਂ ਨੇ ਜ਼ਮੀਨ ਅਕਵਾਇਰ ਕਰਨੀ ਹੈ ਉੱਥੇ ਉਹਨਾਂ ਜ਼ਮੀਨਾਂ ਤੇ ਪਾਬੰਦੀ ਲਾਤੀ ਵੀ ਕੋਈ ਬੰਦਾ ਰਜਿਸਟਰੀ ਨਹੀਂ ਕਰਾ ਸਕਦਾ, ਕੋਈ ਬੰਦਾ ਇਹ ਤੇ ਲਿਮਟ ਜਾਂ ਲੋਨ ਨਹੀਂ ਲੈ ਸਕਦਾ। ਤੇ ਜਦੋਂ ਬੰਦ ਹੀ ਕਰ ਤੇ ਲੋਕ ਕਰਨਗੇ ਕੀ? ਇੱਥੇ ਹੁਣ ਹੋਰ ਹੈ, ਇੱਥੇ ਵਿਚਾਰੇ ਬੋਲੀ ਜਾਂਦੇ ਪਾਸਾ ਧਮਾਤੜ, ਅਸੀਂ ਮਰਨਾ ਮਰ ਜਾਂਗੇ ਜੀ, ਅਸੀਂ ਜ਼ਮੀਨ ਨਹੀਂ ਦਿੰਦੇ, ਅਸੀਂ ਰਾਹ ਨਹੀਂ ਦਿੰਦੇ। ਓਏ ਭਲਿਓ ਲੋਕੋ, ਪਹਿਲੀ ਗੱਲ ਤਾਂ ਤੁਹਾਨੂੰ ਚਾਹ ਪਿਆ ਕੇ ਮਾਨਸਾ ਬਿਠਾਇਆ ਨਾ ਵੱਡੇ ਹਰੇ ਹੋਟਲ ਦੇ ਵਿੱਚ, ਨਾਲ ਖਵਾਈ ਬਰਫੀ, ਉਦੋਂ ਹੀ ਕਹਿ ਦੋਗੇ ਦਿਖਾਈਆਂ ਟੈਂਚੀ ਭਰੇ ਨੋਟਾਂ ਦੇ, ਕਿੰਨੇ ਲੈਣਾ 2 ਕਰੋੜ। ਤੁਹਾਡੀਆਂ ਅੱਖਾਂ ਟੱਡੀਆਂ ਰਹਿ ਜਾਣਗੀਆਂ, ਮੂੰਹ ਖੁੱਲ੍ਹਾ ਹੀ ਰਹਿ ਜੂ ਕਿ ਅੱਛਾ ਇੰਨੇ ਪੈਸੇ ਮਿਲਦੇ ਕਿੱਲੇ ਦੇ 4 ਕਰੋੜ ਗਾਹਾਂ ਲੈ ਲਾਂਗੇ। ਇਹ ਤਾਂ ਬਾਈ ਮੈਂ ਲੋਕਾਂ ਨੂੰ ਬੇਨਤੀ ਕਰਦਾ, 50 ਕਰੋੜ ਨੂੰ ਵੀ ਲੈ ਲੈਣ ਕਿੱਲਾ, 50 ਕਰੋੜ ਨੂੰ ਵੀ ਮੂੰਹੋਂ ਤਾਂ ਮੰਗੋ, ਤੁਹਾਡੀ ਮਿੱਟੀ ਦੀ ਕੀਮਤ ਹੀ ਹੈ ਨਹੀਂ। ਉਹ ਟਿੱਬਿਆਂ ਵਾਲੇ ਖੜੇ ਆ ਅਸੀਂ, ਟਿੱਬਿਆਂ ਵਾਲੇ ਵੱਜਦੇ ਮਾਨਸਾ ਬਠਿੰਡੇ ਵਾਲੇ। ਸਾਡੇ ਤਾਂ ਬੁੜਿਆਂ ਨੇ, ਸਾਡੇ ਬਜ਼ੁਰਗਾਂ ਨੇ ਟਿੱਬਿਆਂ ਦੇ ਵਿੱਚ ਛੋਲੇ ਸਰੋਂ ਬੀਜ ਕੇ ਗੁਜ਼ਾਰਾ ਕਰਦੇ ਰਹੇ, ਉਹ ਭੁੱਖੇ ਨਹੀਂ ਮਰੇ। ਸਾਡੇ ਟਿੱਬੇ ਵੀ ਨੀ ਸਾਨੂੰ ਭੁੱਖਾ ਮਰਨ ਦਿੰਦੇ। ਤੇ ਪੈਸਾ ਕਿੱਥੇ ਲੈ ਕੇ ਜਾਓਗੇ ਭਲੇ ਲੋਕੋ? ਕਿਤੇ ਘਰ ਤੁੜਾ ਦਿਓਗੇ, ਗੱਡੀ ਲੈ ਲਓਗੇ, ਟਰੈਕਟਰ ਲੈ ਲਓਗੇ, ਬਸ ਫੂਕ ਦਿਓਗੇ, ਉਸ ਤੋਂ ਬਾਅਦ ਕੀ ਕਰੋਗੇ? ਅੱਜ ਮੇਰੀ ਗੱਲ ਸੁਣ, ਮੈਂ ਕੱਲ ਇੱਕ ਬੰਦੇ ਦੀ ਵੀਡੀਓ ਸੁਣੀ, ਰੋ ਰਿਹਾ ਵਿਚਾਰਾ ਗੁਰਸਿੱਖ ਗਿਆਨੀ, ਪਤਾ ਰੇਹੜੀ ਲਾਈ ਖੜਾ ਮੋਹਾਲੀ 'ਚ। ਕਹਿੰਦਾ ਓਏ ਮੈਂ ਆਪਦਾ ਕਿੱਲਾ ਪਤਾ ਨਹੀਂ ਕਿੰਨੇ ਕਰੋੜ ਨੂੰ ਵੇਚਿਆ ਸੀਗਾ, 1.5 ਕਰੋੜ ਨੂੰ ਕਿੱਲਾ ਵੇਚ ਕੇ ਰੇਹੜੀ ਲਾਈ ਖੜਾ। ਉਹ ਕਰੋੜਾਂ ਅਰਬਾਂ ਨਹੀਂ ਖੜਨੇ, ਇਹ ਤਾਂ ਐਂ ਉੱਡ ਜਾਣੇ ਆ। ਮੰਨ ਲਾ ਤੂੰ ਆਪਣੀ ਜ਼ਮੀਨ ਦਾ 50 ਕਰੋੜ ਵੱਟ ਲਿਆ, ਕੀ ਕਰੇਗਾ? ਮੈਨੂੰ ਜਵਾਬ ਦੇ। ਮੈਂ ਤੈਨੂੰ ਪਤਾ, ਮੈਨੂੰ ਜਵਾਬ ਦੇ। ਤੁਸੀਂ ਦੱਸੋ ਵੀ, ਜਵਾਬ ਦਿਓ ਮੈਨੂੰ। ਤੁਸੀਂ ਪੈਸੇ ਵੱਟ ਕੇ ਕੀ ਕਰੋਗੇ ਜ਼ਮੀਨ ਦੇ? ਕਿੱਧਰ ਜਾਓਗੇ?
ਕਰਨੀਆਂ ਬਾਅਦ ਵੀ ਦਿਹਾੜੀਆਂ ਨੇ ਉਹ ਤਾਂ
ਨਾ ਤੁਸੀਂ ਮੰਨ ਲਓ ਕਿਤੇ ਸੋਚੋਗੇ ਵੀ ਜ਼ਮੀਨ ਲੈ ਲਓਗੇ, ਉਹ ਜ਼ਮੀਨ ਘਟ ਰਹੀ ਆ। 50,000 ਕਿੱਲਾ ਹੁਣ ਸੜਕਾਂ 'ਚ ਗਿਆ, 50,000 ਰੇਲ ਦੀਆਂ ਲੀਹਾਂ 'ਚ ਗਿਆ, ਕਲੋਨੀਆਂ 'ਚ ਗਿਆ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ ਕੱਲਾ। ਉਸਾ ਲੈਂਡ ਪੂਲਿੰਗ ਜਾਣੀ ਹੈ। ਜ਼ਮੀਨ ਲਾਓਗੇ ਕਿੱਥੇ? ਚਲੋ ਕਾਰਖਾਨਾ ਲਾ ਲਓ, ਤੁਸੀਂ ਅੰਬਾਨੀ ਦੇ ਮੁਕਾਬਲੇ ਕਾਰਖਾਨਾ ਚਲਾ ਲਓਗੇ? ਅਡਾਨੀ ਦੇ ਮੁਕਾਬਲੇ ਚਲਾ ਲਓਗੇ? ਬੈਂਕ ਧਰ ਦਿਓ ਵੀ ਵਿਆਜ ਖਾਈ ਜਾਵਾਂਗੇ, ਬੈਂਕ ਭੱਜ ਗਿਆ। ਨੋਟਬੰਦੀ ਵਾਲੀ ਸਕੀਮ ਆ ਗਈ,
ਫੇਰ ਉੱਥੇ ਦੀ ਉੱਥੇ।
ਓਏ ਦੋ ਕਨਾਲਾਂ ਵੀ ਆ ਨਾ ਜਿਹਦੇ ਕੋਲੋਂ ਭੁੱਖਾ ਨਹੀਂ ਮਰਦਾ, ਉਹ ਸੋਚੋ ਇਹ ਗੱਲ ਨੂੰ। ਬੰਦਾ ਸਿੰਘ ਬਹਾਦਰ ਨੇ ਕੁਰਬਾਨੀਆਂ ਕਰਕੇ ਖੂਨ ਡੋਲ੍ਹ ਕੇ ਸਾਨੂੰ ਮਾਲਕ ਬਣਾਇਆ ਯਾਰ। ਸਾਡੇ ਆ ਇੱਥੇ ਮੈਂ ਹੁਣ ਉਹ ਬਾਈ ਯਾਰ ਕੌਣ ਆ ਡਾਕਟਰ ਜੋਗਾ ਜਿਹੜਾ ਇੱਥੇ ਦੇ ਕੇ ਗਿਆ ਜ਼ਮੀਨ, ਜਾਣਦਾ ਉਹਦੇ ਬਾਰੇ? ਆਹ ਜਿਹੜੀ ਪੈਲੀ ਬੰਝ ਕੱਢ ਕੇ ਗਿਆ ਉਹਨੂੰ, ਹਾਂ ਕੌਣ ਆ ਉਹਦਾ ਨਾਂ ਕੀ ਹੈ ਪੂਰਾ?
ਮਾਨਸਾ ਰਹਿੰਦਾ ਹੁੰਦਾ ਜੀ, ਨਰੇਗਾ ਡਾਕਟਰ ਹਸਪਤਾਲ ਸੀਗਾ ਜੀ।
ਹਾਂ
ਉਹਨੇ ਪਹਿਲਾਂ ਕਈ ਛੋਟੇ ਕਿਸਾਨਾਂ ਤੋਂ 2 2 4 4 5 5 ਕਿੱਲੇ ਲੈ ਲਏ।
ਹਾਂ ਰੱਬ ਦਾ ਵਾਸਤਾ ਸੋਨੂੰ ਜਿਹਨੇ ਤੁਹਾਨੂੰ ਖੜਿਆ, ਤੁਹਾਨੂੰ ਹੀ ਮੈਂ ਕਹਿਣਾ, ਉੱਠ ਖੜੋ, ਨਹੀਂ ਘਰਾਂ 'ਚ ਦੱਬੇ ਹੀ ਮਾਰੇ ਜਾਓਗੇ।
ਇੱਕ ਬਈ ਹੋਰ ਵੀ ਹੈ, ਇੱਕ ਇਹਨਾਂ ਦੀ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਕਿ ਬੋਰ ਵੀ ਕਰਨਗੇ ਜਿਹੜਾ ਆਪਣਾ ਗੰਦਾ ਪਾਣੀ ਧਰਤੀ।
ਮਸਲਾ ਬਹੁਤ ਗੰਭੀਰ ਆ। ਉਹ ਬਾਈ ਥੱਲੇ ਸਾਰਾ ਪਾਣੀ, ਦੇਖੋ ਮੇਰੀ ਗੱਲ ਸੁਣੋ, ਜਿੰਨੀ ਇੰਡਸਟਰੀ ਆ, ਜਿੰਨਾ ਉਹਦਾ ਵੇਸਟੇਜ ਆ, ਜਿੰਨਾ ਉਹਦੇ ਵਿੱਚੋਂ ਜੋ ਗੰਦ ਮੰਦ ਨਿਕਲਦਾ, ਉਹ ਜਾਊ ਕਿੱਥੇ? ਜਾਂ ਨੇੜੇ ਲੰਘਦੀ ਕੋਈ ਨਹਿਰ, ਕੱਸੀ, ਸੂਏ, ਦਰਿਆ 'ਚ, ਤੇ ਜਾਂ ਧਰਤੀ ਹੇਠ। ਨਹਿਰਾਂ ਦਾ ਪਾਣੀ ਸਾਡਾ ਪੰਜਾਬ ਦਾ ਪੀਣ ਯੋਗ ਨਹੀਂ ਰਿਹਾ, ਦਰਿਆਵਾਂ ਦਾ। ਧਰਤੀ ਹੇਠ ਕਿਤੇ ਪਾਣੀ ਲਿਆ? ਆਹ ਸਾਰਾ ਇਲਾਕਾ ਚੈੱਕ ਕਰਾ ਲੈ, ਪੂਰਾ ਪੰਜਾਬ ਪਾਣੀ ਚੈੱਕ ਕਰਾ ਲੈ, 2000 ਤੋਂ ਉੱਪਰ TDS ਆ ਰਿਹਾ ਪਾਣੀ, ਕੈਮੀਕਲ ਇੰਨੇ ਘੁਲ ਗਏ ਪਾਣੀ 'ਚ। ਕੁੱਲ ਬੰਦਾ ਹਸਪਤਾਲ ਤੁਰਿਆ ਫਿਰਦਾ, ਜਵਾਕ ਚੱਕ ਕੇ ਤੁਰਿਆ ਫਿਰਦਾ ਯਾਰ, ਜਨਾਨੀਆਂ ਦੇ ਜਵਾਕ ਮੈਂ ਫਿਰ ਕਹਿੰਦਾ ਪੈਣਾ ਉਦੋਂ ਹਟ ਗਏ, ਮੱਝ ਦੇ ਵੀ ਟੀਕਾ, ਗਾਂ ਦੇ ਵੀ ਟੀਕਾ, ਜਨਾਨੀਆਂ ਦੇ ਵੀ ਟੀਕੇ ਭਰਾਉਣ ਲੱਗ ਗਏ। ਲੱਗੇ ਕਿ ਨਹੀਂ ਲੱਗੇ?
ਕੈਂਸਰ ਹੀ।
ਸੁਣੀ ਬਾਈ। ਅੱਛਾ, ਇੱਕ ਹੋਰ ਗੱਲ ਦੱਸਦਾ, ਜਦੋਂ ਇਹ ਜੀਰੇ ਮੋਰਚਾ ਲਾਇਆ ਨਾ, ਜੀਰੇ ਫੈਕਟਰੀ ਵਾਲਾ ਮੋਰਚਾ ਚੱਲਿਆ, ਉੱਥੇ ਨਾ ਆਪਣੇ ਲੋਕ ਇਕੱਠੇ ਹੋਏ, ਪੰਜਾਬ ਦੇ ਫੈਕਟਰੀ ਬੰਦ ਕਰਾ ਦਿੱਤੀ। ਇਹਨਾਂ ਨੇ ਕੀ ਕੀਤਾ, ਫੈਕਟਰੀ ਵਾਲੇ ਮਾਲਕਾਂ ਨੇ ਪੈਸਾ ਤਾਂ ਵਾਧੂ ਹੈ, ਪੈਸਾ, ਤੰਤਰ, ਸਰਕਾਰਾਂ, ਮਸ਼ੀਨਰੀ ਇਹਨਾਂ ਦੇ ਨਾਲ ਆ ਬਾਈ, ਸਾਰਾ ਵੱਡੇ ਘਰਾਣਿਆਂ ਨਾਲ, ਲੋਕਾਂ ਨਾਲ ਕੋਈ ਨੀ, ਲੋਕਾਂ ਨੂੰ ਤਾਂ ਵੋਟਾਂ ਲੈਣੀਆਂ ਨੇ ਕੱਲੀਆਂ ਸਭ। ਉੱਥੇ ਨਾ ਆਹ ਖੜੇ ਕਰਤੇ, ਕੀ ਨਾਮ ਲੈਂਦੇ ਆ, ਮਜ਼ਦੂਰ ਭਰਾ ਖੜੇ ਕਰਤੇ ਵੀ ਸਾਡਾ ਰੁਜ਼ਗਾਰ ਮਾਰਤਾ। ਮੈਂ ਮਜ਼ਦੂਰਾਂ ਕੋਲ ਗਿਆ, ਉਹ ਮੈਂ ਕਿਹਾ ਭਰਾਵੋ, ਪਹਿਲੀ ਗੱਲ ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਤੁਸੀਂ ਇਸ ਪਾਣੀ ਨਾਲ ਪੀ ਕੇ ਮਰ ਗਏ, ਤੁਹਾਡੇ ਜਵਾਕ ਮਰ ਗਏ, ਤੇ ਤੁਸੀਂ ਜਿਉਂਦੇ ਨਾ ਰਹੋ, ਵਿਕਾਸ ਕੱਟੋਗੇ ਯਾਰ? ਵੱਡਾ ਸਵਾਲ ਆ। ਅੱਛਾ, ਹਲੇ ਕੋਈ ਅਮੀਰ ਬੰਦਾ, ਕੋਈ ਤਕੜਾ ਬੰਦਾ ਫਿਲਟਰ ਲਾ ਲੂ, ਉਹਦਾ ਪਾਣੀ ਪੀ ਲੂ, ਕੋਈ ਮੁੱਲ ਲੈ ਕੇ ਪਾਣੀ ਪੀ ਲੂ, ਗਰੀਬ ਕਿੱਥੋਂ ਪੀਊਗਾ? ਧਰਤੀ ਚੋਂ ਕੱਢ ਕੇ ਪੀ ਜਾਊਗਾ, ਨਹਿਰ ਕੱਸੀ ਸੂਏ ਚੋਂ ਪੀਊਗਾ, ਤੇ ਉਹ ਪਾਣੀ ਜ਼ਹਿਰ ਵਾਲਾ, ਤੁਸੀਂ ਬਚੋਗੇ ਕਿਵੇਂ? ਦੂਜੀ ਗੱਲ, ਇੱਥੇ ਵਾਲੇ ਇੰਨੇ ਸੁਣਦੇ ਆ, ਮੈਂ ਪਹਿਲਾਂ ਵੀ ਗੱਲ ਪੁੱਛੀ ਆ, ਜਿਹੜਾ ਇਹ ਫੈਕਟਰੀਆਂ ਦੇ ਵਿੱਚ ਸਾਨੂੰ ਕੰਮ ਦਿੱਤਾ ਜਾਂਦਾ, ਕੀ ਪੰਜਾਬ ਦੇ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਂਦਾ? ਸਾਡੇ ਨੂੰ ਕਿਹੜਾ ਬਹਾਨਾ ਬਣਾ ਕੇ ਰੱਖ ਲੈਂਦੇ ਆ। ਮੈਂ ਇੱਥੇ ਵੀ ਆਇਆ, ਜਿਹੜੀ ਆ ਬਣਨ ਵਾਲੀ, ਇੱਥੇ ਵੀ ਮੈਂ ਦੋ ਵਾਰੀ ਆ ਕੇ ਰੌਲਾ ਪਿਆ ਇੱਥੇ ਵੀ। ਸਾਡੇ ਬੰਦਿਆਂ ਨੂੰ ਕੱਢ ਦਿੰਦੇ ਆ, ਇਹ ਤਾਂ ਜੀ ਕੰਮ ਨਹੀਂ ਕਰਦੇ, ਉਹੀ ਕੋਈ ਇਲਜ਼ਾਮ ਲਾ ਕੇ ਇਹਨੇ ਚੋਰੀ ਕਰ ਲਈ ਜੀ। ਇੱਥੇ ਆਹ ਜਿਹੜੀ ਧੌਲੇ ਫੈਕਟਰੀ ਨਹੀਂ ਟਰਾਈਡੈਂਟ, ਇੱਕ ਮੁੰਡਾ ਕੱਢਤਾ। ਮੈਂ ਗੱਲ ਕੀਤੀ ਉਸ ਨੇ ਮੈਨੇਜਰ ਨਾਲ, ਮੈਂ ਇਹ ਬੰਦਾ ਕਿਉਂ ਕੱਢਤਾ? ਇਹ ਜੀ ਦਾਰੂ ਵਾਲੀ ਬੋਤਲ ਲਈ ਫਿਰਦਾ ਸੀ ਗੱਡੀ 'ਚ। ਮੈਂ ਦਾਰੂ ਪੀਤੀ ਸੀ? ਕਹਿੰਦੇ ਪੀਤੀ ਨਹੀਂ ਸੀ। ਉਹ ਕਹਿੰਦੇ ਗੱਡੀ ਮੰਗ ਵੀ ਲਿਆ, ਮੁੰਡੇ ਦੀ ਮਗਰ ਬੋਤਲ ਪਈ ਸੀ, ਬੋਤਲ ਨਾਲ ਬਾਗੀ। ਇੰਨੀ ਗੱਲ ਤੇ ਬਹਾਨਾ ਕੋਈ ਨਾ ਕੋਈ ਭਾਲ ਕੇ ਸਾਡੇ ਬੰਦੇ ਨੂੰ ਕੱਢ ਕੇ, ਕਾਰਨ ਦਾ ਕੀ ਆ? ਸਾਡਾ ਜਿਹੜਾ ਮਜ਼ਦੂਰ ਭਰਾ, ਉਹਦਾ ਹੱਕ ਬਣਦਾ ਮਿਹਨਤ ਦਾ 500-700 ਰੁਪਏ ਦਿਹਾੜੀ ਉਹਨੂੰ ਮਿਲਣੀ ਚਾਹੀਦੀ ਹੈ। ਜਿਹੜੇ ਕੋਈ ਪ੍ਰਵਾਸੀ ਆਉਂਦੇ ਆ ਵਿਚਾਰੇ, ਉਹਨਾਂ ਨੂੰ ਇੰਨੀ ਸਮਝ ਵੀ ਹੈ ਨਹੀਂ, ਉਹ 300 ਚ 400 ਚ ਵੀ ਰਹਿ ਜਾਂਦੇ ਆ। ਇਹ ਉਧਰੋਂ ਵੀ ਸ਼ੋਸ਼ਣ ਕਰਦੇ ਆ, ਇਹ ਗਰੀਬਾਂ ਦਾ ਵੀ ਸ਼ੋਸ਼ਣ ਕਰਦੇ ਆ, ਇਹ ਨਹੀਂ ਵੀ ਉਹਨਾਂ ਦੇ ਭਲੇ ਲਈ ਕੰਮ ਕਰਦੇ ਆ। ਤਾਂ ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਭਾਈ ਇਹ ਮਸਲੇ ਬਹੁਤ ਗੰਭੀਰ ਹੋ ਗਏ। ਹੁਣ ਤਾਂ ਸਾਰਾ ਪੰਜਾਬ ਆਪਦੀਆਂ ਬੋਰੀਆ ਬਿਸਤਰ ਮੋਢੇ ਤੇ ਰੱਖਿਆ ਕਰੋ, ਆਪਦੀਆਂ ਝੋਲੇ 'ਚ ਰੋਟੀਆਂ ਪਾ ਕੇ ਰੱਖਿਆ ਕਰੋ। ਜਿੱਧਰ ਨੂੰ ਸੁਨੇਹਾ ਆਉਂਦਾ ਵੀ ਅੱਜ ਫਲਾਨੇ ਥਾਂ ਇਹ ਆ ਧੱਕਾ ਕਰ ਰਹੇ ਆ, ਜ਼ਬਰ ਕਰ ਰਹੇ ਆ, ਉਧਰ ਨੂੰ ਚਾਲੇ ਪਾ ਦਿਆ ਕਰੋ। ਆ ਤਾਂਸ ਕੁੱਟ ਕੇ ਸੱਥਾਂ 'ਚ ਬਹਿ ਕੇ ਘਰਾਂ 'ਚ ਬੈਠੇ ਮੋਬਾਈਲ ਦੇਖੀ ਜਾਣਗੇ। ਕੀ ਦਾ ਕੰਮ ਕੁੰਮ ਕਿਹੜਾ ਕਰਦੇ ਆ? ਕੰਮ ਕੁੰਮ ਮੈਨੂੰ ਤਾਂ ਲਾ ਮਾਨਸਾ ਵਾਲੇ ਦਾ ਭਾਵੇਂ ਕਰਦੇ ਤੁਸੀਂ ਤਾਂ ਹੈਗਾ ਮਾਹੌਲ।
ਨਹੀਂ ਜੀ, ਪੰਜਾਬ ਦੇ ਵਿੱਚ ਜੇ ਕੋਈ ਆਵਾਜ਼ ਉਠਾਉਣਾ ਚਾਹੁੰਦਾ, ਉਹਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਦੇ।
ਸਾਰਿਆਂ ਨੇ ਐਂ ਕਰਦੇ ਆ ਬਾਈ, ਮਾਰੀ ਜਾਂਦੇ ਆ, ਕੋਈ ਜੇਲ੍ਹਾਂ ਸਿੱਟੀ ਜਾਂਦੇ ਆ ਯਾਰ।
ਉਹ ਬਾਈ ਜੇ ਇੱਕ ਇੱਕ ਨੂੰ ਸਿੱਟ ਦੇਣਗੇ, ਦੋ ਨੂੰ ਸਿੱਟ ਦੇਣਗੇ, ਜੇ ਸਾਰੇ ਇਕੱਠੇ ਹੋਣਗੇ ਫਿਰ।
ਰੌਲਾ ਇਕੱਠੇ ਨਹੀਂ। ਸਭ ਤੋਂ ਵੱਡੀ ਗੱਲ ਦੇਖੋ, ਇਹਨਾਂ ਦਾ ਸਿਸਟਮ ਸਰਕਾਰਾਂ ਦਾ ਇੱਕ ਚੀਜ਼ ਤੇ ਚੱਲਦਾ, ਉਹ ਦਹਿਸ਼ਤ ਆ, ਡਰ ਹੁੰਦਾ। ਜਿੱਦੇ ਲੋਕਾਂ ਨੇ ਡਰ ਚੱਕਤਾ, ਉਹਦੇ ਲੋਕ ਆਪਣੇ ਹੱਕ ਲੈ ਲੈਣਗੇ। ਡਰ ਚੱਕਣਾ ਪੈਣਾ, ਡਰ ਕੱਢਣਾ ਪੈਣਾ ਦਿਲਾਂ 'ਚੋਂ। ਕੀ ਕਰ ਦੇਣਗੇ ਯਾਰ, ਕਿੰਨਿਆਂ ਕੁ ਨੂੰ ਮਾਰਨਗੇ, ਕਿੰਨਿਆਂ ਨੂੰ ਫੜਨਗੇ, ਹਨਾ? ਆ ਲਾਲ ਵਰਦੀਆਂ ਵਾਲੇ ਜਿੰਨੇ ਫਿਰਦੇ ਆ ਇੱਥੇ ਪੁਲਿਸ ਵਾਲੇ ਇਕੱਠੇ ਹੋਏ, ਇਹ ਕਿਹੜਾ ਇੱਥੇ ਇੱਥੋਂ ਦਾ ਪਾਣੀ ਨਹੀਂ ਪੀਂਦੇ? ਇਹ ਕਿਹੜਾ ਇੱਥੋਂ ਸਾਹ ਨਹੀਂ ਲੈਂਦੇ ਇੱਥੇ?
ਮੈਂ ਬਾਈ ਟਾਵਰ ਟਾਵਰ ਜਾ ਉਦੋਂ ਦਾ ਬੰਦ ਕਰਿਆ ਰਿਲਾਇੰਸ ਦਾ। ਉਹਨਾਂ ਨੇ ਮੇਰੇ ਤੇ ਕਿੰਨੇ ਪਰਚੇ ਕਰਤੇ, ਮੈਂ ਚਲਾਇਆ ਨਹੀਂ। ਸੋਨਾ ਅਕਸਰ ਪੱਟ ਲਿਆ ਉਹਨਾਂ ਨੇ ਰਿਲਾਇੰਸ ਦਾ। ਜਦੋਂ ਰੌਲਾ ਪਿਆ ਸੀ ਕਿਸਾਨਾਂ ਵੇਲੇ, ਉਦੋਂ ਦਾ ਮੈਂ ਬੰਦ ਕਰਿਆ ਉਹ। ਉਦੋਂ ਬਾਅਦ ਮੈਂ ਚਲਾਇਆ ਹੀ ਨਹੀਂ ਹੈਗਾ। ਉਹਨਾਂ ਨੇ ਘੱਟੋ ਘੱਟ ਮੇਰੇ ਤੇ ਤਿੰਨ ਚਾਰ ਪਰਚੇ ਕਰਾਤੇ।
ਬਹੁਤ ਕੁਛ ਕਰਨਗੇ ਯਾਰ, ਸੋਨੂੰ ਮਾਰਨ ਲਈ, ਦੱਬਣ ਲਈ, ਕੁੱਟਣ ਲਈ, ਤੁਹਾਡੀਆਂ ਧਰਤੀਆਂ, ਜ਼ਮੀਨਾਂ, ਪਾਣੀ ਖੋਹਣ ਲਈ ਬਹੁਤ ਕੁਛ ਕਰਨਗੇ। ਇਹਦਾ ਹੁਣ ਜੇ ਨਸਲਾਂ ਬਚਾਉਣੀਆਂ ਤਾਂ ਲੜਨਾ ਪੈਣਾ ਬਾਈ।